ਤਮਾਰਾ ਅਗਲ ਥਾਲੇ ਪੜੀ ਹੈ ਇਹ ਥਾਲੇ ਦੇ ਉੱਪਰ ਜਮਚੀ ਝੜਿ ਫੜਵਾਉਣਾ ਹੈ ਚਮਚੀ ਵਰਮੀਨ ਤਣਵਾਚੜਾ ਧੂਪ ਮਾਦਰੇ ਆਵੇ ਆਵੇ ਛੋੜਿ ਦੇਵੋ ਦੀਪ ਕੰਦਰ ਸੇ ਆਵੇ ਛੋੜਿ ਦੇਵਾਨੋ ਸਾਧੋ ਮੈਨੇ ਵਿਦਯੰ ਦਿਵੇदया ਛੋੜਿ ਦੇਵਾਨੋ ਥੋੜੇ ਵਕਤ ਪਾਣੇ ਆਹ ਮਹਾਰਾਜ ਦੀ ਧੂਪਾ ਨਹੀਂ ਧੂਪ ਬੁਗਾਣਾ ਅਗਰਬਦੀ ਆਹ ਤਾਂ ਮੋਕੜੀ ਆਖਵਾ ਨਹੀਂ ਪੁੱਛੋ ਨਹੀਂ ਬੈਨੋ ਜਮਣਾ ਅੱਥੜੀ ਆਖਵਾਣੋ ਹਨਸਪਤੇ ਗਜੋਲ ਭੂਤੋ ਗੰਡਾ ਧੋ ਗੰਡਾ ਉਤਮ ਆਦਰੇ ਸਰਵਾ ਦੇਵਾਨਾ ਹੁਣ ਆਪਾਂ ਇੱਕ ਕਰੀਏ ਭਾਵੇਂ ਅਤਾ ਨਕਾਂ ਧੂਪ ਮਾਲਾ ਆਪਿਆ ਦੀਪਾਂ ਦਾਤ ਕੋਲੇ ਜੁਮਾਹ ਤੇ ਕਰੇ ਆਰਤੀ ਆਪਨੇ ਵਾਲੇ ਆਰਤੀ ਮਾਰਤੇ ਸ਼ਮਰਵਿਆ ਮੇ ਧੂਪ ਮਾਲਾ ਆਪਿਆ ਦੀਪ ਕੰਦਰ ਸ਼ਾਮੇ ਕੋਈ ਫਿਕਰੀ ਨੂੰ ਕਹੀ ਜਾਵੇ ਜੋ ਸੁਭਾਜਾਵਿਆਮੀ ਦੀਪਕ ਅੰਦਰਿਆਮੀ ਭਗਵੰਤੋ ਨਹੀਂ ਸਤਪਤ ਦੇਵਨਾ ਜੋਨ ਮਹਾ ਪ੍ਰਭ ਦੇ ਮਾਰ ਦੇ ਆਵਾਹਨ ਕਰਦੇ ਹਾਂ ਉਸ ਪੁੱਤਰਾ ਪਿਠੂ ਬੋਰਾ ਵਿਰਾਜਮਾਨ ਦੇ ਰਾਜ ਰਖਣ ਪਤੇ ਮਹਾਰਾਜ ਕੀ ਜੈ ਸੋਰਸ ਮਾਤਰ ਕਾਣੇ ਐਵਨੇ ਪ੍ਰਸਤਾਪਨਾ ਸਹੀ ਰਹੀ ਹੈ ਪਿਠੂ ਬੋਰ ਵਿਰਾਜਮਾਨ ਦੇ ਰਾਜ ਸੋਰਸ ਮਾਤਰ ਕਾ ਬਿਨ ਮਹਾ ਆਵਿਆ ਵਿਸਤਿਆਪਿਆ ਵੇ ਪੂਜਿਆ ਮੇ भगवान नदजी अबे स्टाफुर के दे। नदजी भगवान ऊपर पत्तोदा रास्ता फमर बिरह मंदिर आजे तो भगवान ने भी हाजिरन जसकाय करके आ जाओ ओम नमो भगवते वासुदेवाय ओम नमो भगवते वासुदेवाय वासुदेवाय

¡Gracias! i don't

धर्मी लॻो